ਸਟ੍ਰੇਟ ਨੋਰ ਜ਼ੀਰੋ ਟੋਲਰੈਂਸ ਪਾਲਸੀ ਐਟਵਰਡਸ ਕ੍ਰਿਮੀਨਲਸ ਉਹਦੇ ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਸਾਡੀ ਟੀਮ ਜਿਹੜੇ ਹਰਪ੍ਰੀਤ ਮੰਡੇਰ ਸਾਹਿਬ ਪੀਸੀਪੀ ਸਾਹਿਬ ਵਿਸ਼ਾਲਜੀਤ ਜੀ ਏਡੀਸੀਪੀ ਜਸਪਾਲ ਜੀ ਏਸੀਪੀ ਔਰ ਜਸਵੀਰ ਸਿੰਘ ਐਸਐਚਓ ਇਸਲਾਮਾਬਾਦ ਤੇ ਉਹਨਾਂ ਦੀ ਟੀਮ ਐਸਆਈ ਬਲਵਿੰਦਰ ਸਿੰਘ ਇਹ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬੜੀ ਮਿਹਨਤ ਨਾਲ ਬੜੀ ਸੈਂਟੀਫਿਕ ਤਰੀਕੇ ਨਾਲ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ बड़ी बड़ी बरामदगी हुई है अठ किलो पॉइंट टू तो ग्राम्स हीरोइन बरामद हुई है छः किलो अफीम है चार पिस्टल ने और सतारह कार्ट्रिजिज ने और इस अलावा तो जो कैमिकल है वो तकरीबन जोड़ा है तेरह तेरह किलो कैमिकल है क्वांटिटी जी है 13.2 ਦੇ ਕਰੀਬ ਕਿਲੋ ਹਿਰੋਇਨ ਹੈ ਸੌਰੀ 8 8.23 ਮਤਲਬ 8 ਕਿਲੋ ਤੋਂ ਉੱਪਰ ਹਿਰੋਇਨ ਹੈ 6 ਕਿਲੋ OPM ਹੈ 13 ਕਿਲੋ ਦੇ ਕਰੀਬ ਇੱਕ ਕੈਮੀਕਲ ਹੈ ਜਿਹੜਾ ਇਨਹਾਂਂਸਰ ਹੈ ਡਰਗ ਦਾ ਔਰ 4 ਪਿਸਟਲ ਨੇ 17 ਕੈਟਰੀਜਸ ਨੇ ਇਹ ਬੜੀ ਵੱਡੀ ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰਗਸ ਹਿਰੋਇਨ ਤੇ OPM ਦੀ ਤੇ ਪਲੱਸ ਜਿਹੜਾ ਇਹ ਪਿਸਟਲਸ ਦੀ ਰਿਕਵਰੀ ਹੈ ਉਹਦੇ ਚ ਜਿਹੜੇ ਪਿਸਟਲ ਨੇ ਉਹ ਉਹਦੇ ਚ 0.30 ਬੋਰ ਦਾ ਪਿਸਟਲ ਹੈ ਇੱਕ ਬਲੌਕ ਹੈ ਇਟਲੀਅਨ ਮੇਡ ਬੜਾ ਸਵਿਸਟਿਕੇਟਿਡ ਔਰ 2.32 ਦੇ ਪਿਸਟਲ ਨੇ ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ ਇੱਕ ਹੈਗਾ ਦਿੱਤਿਆ ਤੇ ਦੂਸਰਾ ਸ਼ੰਭੂ ਇੱਕ ਮੁਸਕਾਨ ਲੜਕੀ ਹੈ ਇਹਦੇ ਜਿਹੜਾ ਦਿੱਤਿਆ ਹੈਗਾ ਇਹ ਸਨ ਆਫ ਆਨੰਦ ਕਿਸ਼ੋਰ ਹੈ ਨਿਊ ਬੰਬੇ ਵਾਲੀ ਜਿਹੜੇ ਪੱਲਾ ਕਲੋਨੀ 68 ਅੰਮ੍ਰਿਤਸਰ ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਇਹ ਆਪਣੇ ਬਿਲਕੁਲ ਅਨਪੜ ਹੈ ਔਰ ਡੈਰੀ ਦੇ ਉੱਤੇ ਕੰਮ ਕਰਦਾ ਹੈ ਸ਼ੰਭੂ ਜਿਹੜਾ ਉਹ ਚਾਰ 4th ਕਲਾਸ ਪਾਸ ਹੈਗਾ ਸਿਰਫ 4th ਸਟੈਂਡਰਡ ਤੇ ਇਸ ਡਰਾਈਵਰੀ ਦਾ ਕੰਮ ਕਰਦਾ ਹੈ ਮੁਸਕਾਨ ਜਿਹੜੀ ਮੇਨ ਇਹਦੇ ਵਿੱਚ ਕਿੰਗ ਪਿੰ ਹੈ ਸਨੀ ਜਿਹੜਾ ਦਿੱਤਿਆ ਦਾ ਭਰਾ ਹੈ ਉਹਦੀ ਬੇਟੀ ਹੈ ਇਹਨਾਂ ਸਾਰੇ ਜਿਹੜੇ ਮਤਲਬ ਸਾਜ਼ਿਸ਼ ਤਹਿਤ ਇਹ ਬੜਾ ਵੱਡਾ ਡਰੱਗ 카rtel ਤੇ ਆਰਮਜ਼ 카rtel ਚਲਾ ਰਹੇ ਸੀਗੇ ਕ੍ਰਾਸ ਬਾਰਡਰ ਵੀ ਹੈ ਔਰ ਕੁਝ ਜਿਹੜੀ ਵਿਦਨ ਇੰਡੀਆ ਜਿਵੇਂ ਓਪੀਐਮ ਹੈ ਉਹ ਤੇ ਆਰਮਜ਼ ਵੀ ਕੁਝ ਕ੍ਰਾਸ ਬਾਰਡਰ ਨੇ ਤੇ ਕੁਝ ਵਿਦਨ ਕੰਟਰੀ ਨੇ ਉਹ ਲਿਆ ਕੇ ਔਰ ਇਹਦੇ ਨਾਲ ਜਿਹੜਾ ਕੈਮੀਕਲ ਮਿਲਿਆ ਹੈ ਇਹ ਇੱਕ ਡਰਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਵੱਡੀ ਕੁਆਂਟੀਟੀ ਕਰਨ ਵਾਸਤੇ ਤਾਂ ਕਿ ਉਹਦੇ ਨਾਲ ਹੋਰ ਪ੍ਰੋਫਿਟ ਹੋ ਸਕੇ ਉਹਦੇ ਵਾਸਤੇ ਯੂਜ਼ ਕੀਤਾ ਗਿਆ ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਜਿਹੜਾ ਸਨੀ ਹੈ ਇਹਦੇ ਖਿਲਾਫ तकरीबन ਕਿੰਨੇ ਨੇ ਜੀ ਇਹਦੇ 26 26 ਕੇਸਸ ਨੇ 26 ਮੁਕਦਮੇ ਨੇ ਵਕਫਾ ਕਾ ਐਨਡੀਪੀਐਸ ਐਕਟ ਜਾਂ ਹੋਰ ਆਈਪੀਸੀ ਦੀਆਂ ਸੈਂਸੇਸ਼ਨਲ ਹਿਨਸ ਕ੍ਰਾਈਮ ਦੀਆਂ 307 ਵਗੈਰਾ ਵੀ ਹੈ ਆਰਮਜ਼ ਐਕਟ ਹੈ ਔਰ ਜਿਹੜਾ ਦਿੱਤਿਆ ਹੈਗਾ ਉਹਦੇ ਖਿਲਾਫ ਤੇ ਹੁਣ ਜਿਹੜੇ ਪਹਿਲੀ ਵਾਰੀ ਪਰਚੇ ਦਰਜ ਹੋਏ ਨੇ ਇੱਥੇ ਤੇ ਜਿਹੜਾ ਸ਼ੰਭੂ ਹੈ ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕਦਮੇ ਦਰਜ ਸੀ ਤੇ ਹੁਣੇ ਲੇਟੈਸਟ ਇਸ ਚ ਫੜਿਆ ਗਿਆ ਹੈ ਉਹਦੇ ਚ ਵੀ ਜਿਹੜਾ ਆਰਮਜ਼ੈਕ ਤੇ ਐਨਡੀਪੀਐਸ ਦੇ ਹੀ ਜ਼ਿਆਦਾ ਹੈਗੇ ਆ ਜੋ ਇਹਦੇ ਚ ਹੋਰ ਵੀ ਇਹ ਗੱਲ ਪੁੱਛ ਕੇ ਹੋਈ ਹੈ ਪਤਾ ਲੱਗਿਆ ਹੈ ਕਿ ਜਿਹੜੇ ਲੁਕੋ ਕੇ ਕਿਤੇ ਨਾ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ ਥੈਟ ਇਜ਼ ਵਾਈ ਜਿਹੜੀ ਉਹ ਲੜਕੀ ਮੁਸਕਾਨ ਹੈ ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ ਉਹਨੂੰ ਪਤਾ ਸੀਗਾ ਕਿ ਕਿੱਥੇ ਚੀਜ਼ਾਂ ਰੱਖੀਆਂ ਗਈਆਂ ਨੇ ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਚ ਹੋਈ ਹੈ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਮਤਲਬ ਸਾਰੀ ਅਸੀਂ ਵਾਜਿਬ ਰਿਕਮੈਂਡੇਸ਼ਨ ਕਰਾਂਗੇ ਡੀਜੀ ਸਾਹਿਬ ਨੂੰ ਸੋ ਥੈਟ ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਕਦਾ ਡੀਜੀ ਲੈਵਲ ਤੇ ਉਹ ਵੀ ਦਿੱਤਾ ਜਾਵੇ ਉਹ ਬੇਟੀ ਹੈ ਜੀ ਉਹਨਾਂ ਦੀ ਜਿਵੇਂ ਘਰ ਦੇ ਸਰ ਉਹ ਖੜੀ ਨਹੀਂ ਹੈ ਜੀ ਹਾਂ ਜੀ ਬੰਬੇ ਰਹਿਦੇ ਸੀ ਇੱਕ ਟੇਲੇ ਉਸ ਨਹੀਂ ਨਹੀਂ ਤੋਂ ਨੇ ਹੈ ਜੀ ਪਹਿਲੇ ਕਿਹਨੂੰ ਬੰਬੇ ਵੀ ਬੰਬੇ ਵਾਲੀ ਆ ਐਡਰੈਸ ਹੈ ਜੀ ਇਹਦਾ ਬੰਬੇ ਵਾਲੀ ਕੋਠੀ ਬੰਬੇ ਵਾਲੀ ਕੋਠੀ ਅਰੇ 26 کیس ਇਹਦੇ ਤੇ ਅਸੀਂ ਕਿਤੇ ਸਾਡੇ ਨਾਲ ਸਨੀ ਭੱਜਿਆ ਹੋਇਆ ਜੀ ਔਰ ਮੇਰੇ ਖਿਆਲ ਤਿੰਨ ਚਾਰ ਮਹੀਨੇ ਪਹਿਲਾਂ ਹੀ ਉਹ ਜ਼ਮਾਨ ਤੇ ਆਇਆ ਉਹ ਜਲਦੀ ਫੜਿਆ ਜਾਏਗਾ ਉਹ ਵੀ ਕਾਲਜ ਸੀਗਾ ਤੇ ਉਹਨੂੰ ਇੱਧਰ ਉੱਧਰ ਕਰਨ ਵਾਸਤੇ ਮਾਲ ਯੂਜ਼ ਕੀਤਾ ਜਾਂਦਾ ਸੀ ਸਰ ਲੋਕਲ ਲੈਵਲ ਤੇ ਸਪਲਾਈ ਹੈ ਜੀ ਹੈ ਜੀ ਟੀਮ ਵਗੈਰਾ ਲੋਕਲ ਲੈਵਲ ਤੇ ਸਪਲਾਈ ਲੇ ਲੀ ਉਹ ਸਾਰਾ ਅਸੀਂ ਕਢਾ ਰਹੇ ਹਾਂ ਜੀ ਇਹਨਾਂ ਦਾ ਸਾਡਾ ਟੈਕਨੀਕਲ ਐਵੀਡੈਂਸ ਵੀ ਦੇਖ ਰਹੇ ਹਾਂ ਵੀ ਕੌਣ ਇਹਨਾਂ ਦੇ ਗਾਹਕ ਹੈ ਜਾਂ ਕਿੱਥੇ ਅੱਗੇ ਸਪਲਾਇਰ ਹੈ ਤੇ ਕੌਣ ਸੋਰਸ ਹੈ ਜਿੱਥੋਂ ਲੈ ਕੇ ਆਏ ਸਰ ਇਹਨਾਂ ਦੇ ਗ੍ਰਿਫਤਾਰ ਕੋਪੀ ਦਾ ਗ੍ਰਿਫਤਾਰ ਉਸੋਨੇ ਜੋ ਵਰਤਾਰ ਕੀਤਾ ਗਿਆ 21 ਸਪਾਈ ਦਿਨ ਜਾਰੇ ਸੀ ਐਸਾਬ ਅਲੱਗ-ਅਲੱਗ ਡੇਟ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਜਿਵੇਂ ਆਪਾਂ ਅਦਿੱਤਿਆ ਦੀ ਦੇਖ ਲਓ 6 11 ਨੂੰ ਹੋ ਚੁੱਕੀ ਸੀ ਉਸ ਤੋਂ ਅੱਗੇ ਡਿਵੈਲਪ ਹੋਈ 6 11 ਤੋਂ ਮਿਲਿਆ 6 ਨਵੰਬਰ ਤੋਂ ਚੱਲ ਰਿਹਾ ਜੀ ਕਿਉਂਕਿ ਮੁਕੱਦਮਾ ਹੀ 6 11 ਦਾ ਸਾਡਾ ਇਹ ਆਪਾਂ ਤੁਹਾਨੂੰ ਪ੍ਰੈਸ ਨੋਟ ਕੀ ਦਵਾਂਗੇ ਹੁਣੀ ਤੇ 11 11 ਨੂੰ ਦੂਸਰਾ ਜਿਹੜਾ ਸ਼ੰਭੂ ਫੜਿਆ ਜਾਂਦਾ ਮੁਸਕਾਨ ਜਿਹੜੀ ਉਹ ਲੇਟੈਸਟ ਫੜੀ ਗਈ ਹੈ ਟੂਰਿਸਟ ਬੰਦੇ ਜਿਹਦੇ 26-26 ਮਾਮਲੇ ਦਰਜ ਹੈ ਜੀ ਪੁਲਿਸ ਵਾਸਤੇ ਤੇ ਬੜੀ ਸਰਵਰਤੀ ਹੈ ਤੇ ਪੁਲਿਸ ਕੋਲ ਤੇ ਕਿਸ ਤਰ੍ਹਾਂ ਪਛਦਾ ਰਿਹਾ ਜੀ ਨਹੀਂ ਪਛਦਾ ਨਹੀਂ ਹੁਣੀ ਆਇਆ ਜੀ 3 ਸਾਲ 3 ਮਹੀਨੇ ਹੋ ਗਏ ਨੂੰ ਜਮਾਨਤ ਦੇਖੋ ਬੜੀ ਸਿੰਪਲ ਗੱਲ ਹੈ ਤਾਂ ਜੁਡੀਸ਼ੀਅਲ ਪ੍ਰੋਸੈਸ ਹੈ ਉਹਦੇ ਬਾਰੇ ਪੱਕੀ ਕਮੈਂਟ ਕਰ ਸਕਦੇ ਆ ਜੀ ਬਟ ਸਾਡੇ ਜਿਹੜੀ ਪੁਲਿਸ ਦੀ ਵਰਕਿੰਗ ਹੈ ਉਹ ਤੁਸੀਂ ਮਤਲਬ ਮੈਂ ਅਪਰੀਸ਼ੀਏਟ ਕਰਦਾ ਆਈ ਥਿੰਕ ਤੁਸੀਂ ਵੀ ਕਰੋਗੇ ਤੇ ਆਪਰੀਸ਼ੀਏਟਿੰਗ ਜੀ ਕੋਈ ਜਿੰਨਾ ਸੀਆਈ ਇਹਦਾ ਜਿਹੜਾ ਸਪੈਸ਼ਲ ਸੈਂਟਰ ਸੀ ਕਿ ਆਪਰੇਸ਼ਨ ਤੁਸੀਂ ਕਾਟੇ ਥਾਣੇ اسلامਾਬਾਦ ਦਾ ਪਿਓਰਲੀ ਉਹਨਾਂ ਦਾ ਹੈ दैट इज ਵਾਈ ਆਮ ਅਪਰੀਸ਼ੀਏਟਿੰਗ ਕਿ ਬਹੁਤ ਵਧੀਆ ਇਹ ਅੱਛਾ ਇੱਕ ਬਸਟ ਕੀਤਾ ਇਹਨਾਂ ਨੇ ਕਾਟਲ ਨਹੀਂ ਬੇਸਿਕਲੀ ਇਹ ਨਾਨਸਰ ਦਾ ਕੰਮ ਲੈ ਰਹੇ ਸੀ ਕਿ ਜਿਵੇਂ ਜਿੱਦਾਂ ਆਪਾਂ ਮਤਲਬ ਥੋੜੀ ਮਾਤਰਾ ਦੇ ਵਿੱਚ ਚੀਜ਼ ਲਿਆਂਦੀ ਉਹਦੇ ਵਿੱਚ ਬਾਕੀ ਕੈਮੀਕਲ ਘੋਲ ਕੇ ਡਿਲਟਰੇਟ ਕਰਕੇ ਪਰ ਉਹ ਰਵੇ ਉਹੀ ਜਿਵੇਂ ਹਿਰੋਇਨ ਵਾਸਤੇ ਸਪੈਸ਼ਲੀ ਉਹ ਉਸ ਕਲ ਵਾਸਤੇ ਪੈਸਿਆਂ ਦੇ ਲਾਲਚ ਵਾਸਤੇ ਜਿਵੇਂ ਸਪੋਸ ਕਰੋ 2 ਕਿਲੋ ਹੈ ਤਾਂ ਉਹਨੂੰ ਆਪਾਂ 3.5 4 ਕਿਲੋ ਬਣਾ ਲੀਏ ਜਾਂ 3 ਕਿਲੋ ਬਣਾ ਲੀਏ ਉਹ ਡਿਪੈਂਡ ਕਰਦਾ ਹੈ ਮਿਕਸਿੰਗ ਤੇ ਹਾਂਜੀ ਇਹਦੇ ਚ ਕਿਉਂਕਿ ਸਨੀਨ ਤੇ ਮੇਨ ਨੈਟਵਰਕ ਹੈ ਦਿੱਤੇ ਆ ਤੇ ਸਨੀ ਦੂਰ ਨੇ ਭਰਾਜ ਨੇ ਇਹਨੂੰ ਅਸੀਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਨੇ ਦੀ ਕੀਤੀ ਜਾ ਰਹੀ ਹੈ ਕੈਮੀਕਲ ਚੈੱਕ ਕਰਾਵਾਂਗੇ ਜੀ ਮੈਂ ਉਹੀ ਕਹਿੰਨਾ ਜੀ ਇਹ ਹਜੇ ਸਟੈਬਲਿਸ਼ ਨਹੀਂ ਹੋਇਆ ਵੀ ਕਿੱਥੋਂ ਲੈ ਕੇ ਆਏ ਆ ਉਹਦੇ ਚ ਸਨੀ ਦੀ ਵੀ ਗ੍ਰਿਫਤਾਰੀ ਜ਼ਰੂਰੀ ਆ ਦਿੱਤਿਆ ਦੀ ਵੀ ਪੁੱਛਗਿਛ ਹੋ ਰਹੀ ਆ ਡਿਟੇਲ ਚ ਔਰ ਇਹਦਾ ਹੁਣ ਅਸੀਂ ਟੈਸਟ ਵੀ ਕਰਾਉਣ ਵਾਸਤੇ ਲੈਬੋਰਾਟਰੀ ਨੂੰ ਭੇਜਣਾ ਕਿ ਕੀ ਚੀਜ਼ ਆ ਸਰ ਆ ਚਾਚਾ ਵੀ ਜੀ ਆ ਪਰ ਰਿਸ਼ਤੇ ਚ ਲੱਗੇ ਨੇ ਹਾਂਜੀ ਸਰ ਇਹ ਜਿਹੜੇ ਪਿਸਟਲ ਸੀਗੇ ਫਿਰ ਇਹਨਾਂ ਦਾ ਕਿਸੇ ਗੈਂਗ ਵਾਲੇ ਕੋਲੋਂ ਵੀ ਕਿ ਸਰ ਆਪਣੀ ਸੇਫਟੀ ਵੀ ਇਹਨਾਂ ਨੇ ਪੁੱਛਿਆ ਦੇਖੋ ਹੁਣ ਇਹ ਗੱਲ ਇਹ ਸਾਰੀ ਗੱਲ ਮੁਲਜ਼ਮ ਇੱਕ ਦੂਸਰੇ ਤੇ ਸੁੱਟਦੇ ਹੀ ਹੁੰਦੇ ਸ਼ੁਰੂ ਚ ਬਟ ਦਿੱਤੀ ਦੀ ਵੀ ਅਜੇ ਪੁੱਛ ਕੇ ਚੱਲ ਰਹੀ ਹੈ ਸਣੀ ਅਜੇ ਫੜਿਆ ਜਾਣਾ ਬਾਕੀ ਹੈ ਨਾ ਤਾਂ ਗੱਲ ਕਾਫੀ ਕਲੀਅਰ ਹੋ ਜਾਏਗੀ ਕਿ ਇਹਨਾਂ ਨੇ ਕਿਸੇ ਨੂੰ ਵੇਚਣੇ ਸੀ ਜਾਂ ਯੂਜ਼ ਕਰਨੇ ਸੀ ਜਾਂ ਕੀ ਕਰਨੇ ਸੀਗੇ ਕਿਉਂਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਜਿਹੜੇ ਹੈਗੇ ਉਹ ਦਰਜ ਨੇ ਇਦਾਂ ਦੇ ਨਹੀਂ ਬਕਵਾਕ ਥਾਵਾ ਤੋਂ ਰੈਸਟ ਹੋਇਆ ਜੀ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਰਿਕਵਰੀਆਂ ਅੱਗੇ ਕੀਤੀਆਂ ਗਈਆਂ ਉਹੀ ਮੈਂ ਕਹਿ ਰਿਹਾ ਹਾਂ ਤੁਹਾਨੂੰ ਜੀ ਕੁਝ ਇੰਡੀਆ ਦੇ ਵਿੱਚੋਂ ਵੀ ਆਇਆ ਜਿਵੇਂ OPM ਹੈ ਦਾ ਸੋਰਸ ਅਸੀਂ ਕਲੀਅਰ ਕਰ ਰਹੇ ਹਾਂ ਉਸ ਤੋਂ ਇਲਾਵਾ ਕ੍ਰਾਸ ਬਾਰਡਰ ਜਿਹੜੀ ਹਿਰੋਇਨ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਕੈਮੀਕਲ ਦਾ ਸੋਰਸ ਅਜੇ ਸਾਨੂੰ ਪਤਾ ਨਹੀਂ ਲੱਗਿਆ ਕਿ ਕਿੱਥੋਂ ਇਹਨਾਂ ਨੇ ਕੀਤਾ ਜਿਹੜਾ ਕਿ ਇਹਨਾਂ ਨੂੰ ਇਹ ਗੱਲ ਦੀ ਨੋਲਿਜ ਆਈ ਕਿ ਇਹ ਐਨਹਾਂਸ ਕਰਨ ਵਾਸਤੇ ਨੂੰ ਯੂਜ਼ ਕਰਨਾ ਸਰ ਬੜੀ ਵੱਡੀ ਰਿਕਵਰੀ ਹੈ ਔਰ ਜਿਸ ਤਰੀਕੇ ਨਾਲ ਛੋਟੇ ਜਿਹੇ ਟਾਊਨ ਦੇ ਵਿੱਚ ਜਾਂ ਛੋਟੇ ਜਿਹੇ ਇਲਾਕੇ 'ਚ ਆਪਾਂ ਕੀ ਹੈ ਇੰਨਾ ਵੱਡਾ ਦਿਖੀਰਾ ਲੱਗੇ ਬੈਠੇ ਸੀ ਕਿ ਤਾ ਕਿਦਾ ਕੋਈ ਪਹਿਲੇ ਵੀ ਤੁਸੀਂ ਬਹੁਤ ਸਾਰੀ ਰਿਕਵਰੀਜ਼ ਕੀਤੀ ਹੈ ਇਹਦੇ ਬਾਰੇ ਕਿਉਂ ਦੇਖੋ ਮੈਂ ਤਾਂ ਇਹ ਗੱਲ ਕਹੂੰਗਾ ਕਿ ਦੇਖੋ ਇਹ ਆਨਗoing ਪ੍ਰੋਸੈਸ ਹੈ ਪੁਲਿਸ ਦਾ ਔਰ ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ ਕਿ ਸਾਡਾ ਪੁਲਿਸ ਦਾ ਜਿਹੜਾ ਨੈਟਵਰਕ ਇੰਟੈਲੀਜੈਂਸ ਨੈਟਵਰਕ ਜਿਵੇਂ ਤੁਸੀਂ ਕਿਹਾ ਕਿ ਰਿਕਵਰੀਆਂ ਹੋਈਆਂ ਉਹ ਸਾਰੀ ਮਿਹਨਤ ਕਰ ਰਹੀ ਹੈ ਟੀਮ ਵਰਕ ਹੈ ਐਂਡ ਅਸੀਂ ਇਹਨੂੰ ਅੱਗੇ ਕੰਟੀਨਿਊ ਕਰਾਂਗੇ ਦੇਖੋ ਕ੍ਰਿਮੀਨਲ ਨੇ ਜਿਹੜਾ ਪੁਰਾਣੇ ਕ੍ਰਿਮੀਨਲ ਨੇ ਉਹਨਾਂ ਨੇ ਕਾਨੂੰਨ ਤੋੜਨ ਦਾ ਉਹਨਾਂ ਦਾ ਇੱਕ ਸਿਸਟਮ ਬਣਾ ਹੀ ਹੁੰਦਾ ਹੈ ਆਦਤ ਬਣੀ ਹੁੰਦੀ ਹੈ ਪੁਲਿਸ ਇਸ ਗੱਲ ਤੇ ਵਚਨਬੱਧ ਹੈ ਔਰ ਅਸੀਂ ਇਸ ਗੱਲ ਤੇ ਪੂਰਾ ਪੈਰਾ ਦੇ ਰਹੇ ਆ ਕਿ ਅਸੀਂ ਆਪਣੇ ਏਰੀਆ 'ਚ ਕੰਮ ਨਹੀਂ ਹੋਣ ਦੇਣਾ ਚਾਰੋ ਰਸਤੇਦਾਰ ਨੇ ਆਪਣੀ ਵਿੱਚ ਜੀ ਕਿ ਕਿਆ ਹੋ ਰੂ ਇਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਸ਼ਾਮਲ ਇਹਦੇ 'ਚ ਅੱਪੇ ਉਹੀ ਕਹਿੰਨੇ ਜੀ ਬੱਚਿਆਂ ਨੂੰ ਜਿੱਦਾਂ ਯੂਜ਼ ਕਰ ਰਹੇ ਸੀ ਟਰਾਂਸਪੋਰਟ ਵਾਸਤੇ ਉਹ ਸਾਰੀ ਪੁੱਛ ਕੇ ਚੁਣ ਚੱਲ ਰਹੀ ਹੈ ਜੀ ਸਰ ਸੱਜਣਾਂ ਲੋਰ ਵੀ ਕੋਈ ਗੁਰੂ